ਸ੍ਰੀ ਮੁਕਤਸਰ ਸਾਹਿਬ ਦੇ ਨਜ਼ਦੀਕ ਪੈਂਦੇ ਪਿੰਡ ਕੋਟਲੀ ਸੰਘਰ ਵਿਖੇ ਦੇਰ ਰਾਤ ਅਣਪਛਾਤੇ ਹਥਿਆਰਾਂ ਨਾਲ ਲੈਸ ਵਿਅਕਤੀਆਂ ਵੱਲੋਂ ਇੱਕ ਘਰ ਤੇ ਹਮਲਾ ਕਰ ਦਿੱਤਾ ਗਿਆ। ਜ਼ਿਕਰਯੋਗ ਹੈ ਕਿ ਹਥਿਆਰਬੰਦ ਵਿਅਕਤੀਆਂ ਵੱਲੋਂ ਘਰ ਵਿੱਚ ਪਏ ਸਾਰੇ ਸਮਾਨ ਦੀ ਤੋੜ-ਭੰਨ ਕੀਤੀ ਗਈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਕੁਝ ਦਿਨਾਂ ਬਾਅਦ ਲੜਕੀ ਦੀ ਸ਼ਾਦੀ ਹੈ ਤੇ ਘਰ ਵਿੱਚ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸਨ ਅਤੇ ਘਰ ਵਿੱਚ ਲੜਕੀ ਦੀ ਮਾਸੀ ਅਤੇ ਲੜਕੀ ਦੋਵੇਂ ਇਕੱਲੀਆਂ ਸਨ। ਚਾਲੀ ਤੋਂ ਪੰਜਾਹ ਵਿਅਕਤੀਆਂ ਵੱਲੋਂ ਘਰ ਤੇ ਹਮਲਾ ਕਰ ਦਿੱਤਾ ਗਿਆ। ਪਰਿਵਾਰਕ ਮੈਂਬਰਾਂ ਨੇ ਪੁਲਿਸ ਨੂੰ ਗੁਹਾਰ ਲਗਾਈ ਹੈ ਤੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਉਧਰ ਥਾਣਾ ਬਰੀਵਾਲਾ ਦੇ ਐਸਐਚਓ ਰਵਿੰਦਰ ਕੌਰ ਨੇ ਦੱਸਿਆ ਕਿ ਅਸੀਂ ਮੌਕਾ ਦੇਖ ਲਿਆ ਹੈ ਅਤੇ ਪਰਿਵਾਰਕ ਮੈਂਬਰਾਂ ਦੇ ਬਿਆਨ ਤੋਂ ਬਾਅਦ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਕਰ ਰਹੇ ਹਾਂ ਅਤੇ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਅਸੀਂ ਸਾਰੇ ਸ਼ੋਪਿੰਗ ਕਰਨ ਗਏ ਸੀਗੇ ਜੀ, ਕੰਮ ਧੰਦੇ ਸੌ ਸਮਾਨ ਲੈਣ ਗਏ ਸੀਗੇ ਜੀ। ਸਾਡੇ ਪਿੰਡ ਦੇ ਹੀ ਹੈਗੇ ਜੀ ਕੁਝ ਬੰਦੇ ਜੀ, ਜਿਵੇਂ ਸੋਨੀ ਜੱਜ ਵਗੈਰਾ ਜੀ, ਚਾਲੀ ਪੰਜਾਹ ਬੰਦੇ ਸੀਗੇ। ਸਾਡੇ ਘਰੇ ਵੜ ਗਏ ਜੀ। ਘਰੇ ਮੇਰੀ ਸਿਸਟਰ, ਮੇਰੀ ਮਾਸੀ ਅਤੇ ਮਾਸੀ ਦੀ ਗੁੜੀਆ ਸੀਗੇ ਜੀ। ਅਤੇ ਘਰੇ ਵੜ ਕੇ ਸਾਡੇ ਤੋੜ ਫੋੜ ਕੀਤੀ। ਸਾਡਾ ਜੋ ਵੀ ਘਰੇ ਸਮਾਨ ਪਿਆ ਸੀ, ਸੋਨਾ ਪਿਆ ਸੀ, ਕੈਸ਼ ਪਿਆ ਸੀਗਾ ਜੀ। ਸਾਡੇ ਘਰ ਦੀ ਤੋੜ ਭੰਨ ਕੀਤੀ ਅਤੇ ਸਾਡੇ ਮੇਰੀ ਮਾਸੀ ਨਾਲ ਬਹੁਤ ਬਦਸਲੂਕੀ ਨਾਲ ਉਹਨਾਂ ਦੇ ਵਾਲ ਖਿੱਚੇ ਅਤੇ ਕੱਪੜੇ ਪਾੜ ਦਿੱਤੇ ਜੀ।
ਪਹਿਲਾਂ ਕੋਈ ਆਪਸੀ ਰੰਜਿਸ਼ ਵਗੈਰਾ ਸੀ?
ਨਹੀਂ ਜੀ, ਕੋਈ ਕੋਈ ਰੰਜਿਸ਼ ਨਹੀਂ ਜੀ, ਕੋਈ ਸਾਡੇ ਪਿੰਡ 'ਚ ਕੁਛ ਵੀ ਹੈ ਨਹੀਂ ਸੀ ਜੀ ਸਾਡੇ ਬੰਦੇ ਨਾਲ ਪਹਿਲਾਂ ਕੋਈ ਵੀ।
ਹਥਿਆਰਾਂ ਨਾਲ ਆਏ ਸੀ ਜਾਂ ਬਿਨਾਂ ਹਥਿਆਰਾਂ?
ਬਾਈ ਜੀ, ਅਸਲਾ ਵੀ ਕੋਲੇ ਸੀਗਾ, ਸੋਨੀ ਦੇ ਹੱਥ 'ਚ ਕੱਟਾ ਸੀਗਾ ਜੀ, ਕਿਰਪਾਨਾਂ, ਦਸਤੇ, ਬਹੁਤ ਕੁਛ ਸੀਗਾ ਬਾਈ ਜੀ।
ਮੰਗ ਕੀ ਕਰਦੇ ਹੋ?
ਅਸੀਂ ਕਾਰਵਾਈ ਕਰਾਉਣੀ ਹੈ ਜੀ। ਐਸ ਐਚ ਓ ਮੈਡਮ ਮੌਕੇ 'ਤੇ ਪਹੁੰਚੇ ਹੈ ਜੀ। ਸਾਨੂੰ ਤਾਂ ਇਨਸਾਫ ਮਿਲਣਾ ਚਾਹੀਦਾ ਜੀ। ਬਣਦੀ ਕਾਰਵਾਈ, ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇ ਜੀ।
ਵੀਰ ਜੀ, ਅਣਪਛਾਤੇ ਗੁੰਡੇ ਚਾਲੀ ਪੰਤਾਲੀ ਦੇ ਕਰੀਬ ਸੀ ਅਤੇ ਕੁਛ ਮੋਟਰਸਾਈਕਲਾਂ 'ਤੇ ਸੀ ਅਤੇ ਤਿੰਨ ਚਾਰ ਗੱਡੀਆਂ 'ਤੇ ਸੀ ਅਤੇ ਉਹ ਜਾਣੀ ਅਸੀਂ ਘਰੇ ਲੇਡੀਜ਼ ਹੀ ਸੀ, ਮੈਂ ਸੀ, ਮੇਰੇ ਤੋਂ ਛੋਟੀ ਭੈਣ ਸੀ, ਇਹ ਸੀ, ਬੇਟੀ ਸੀ ਗਗਨਦੀਪ ਕੌਰ, ਜਿਹਦੀ ਕਿ ਮੈਰਿਜ ਆ, ਠੀਕ ਉੱਨੀ ਤਰੀਕ ਦੀ। ਅਤੇ ਜੋ ਕਿ ਅਸੀਂ ਵੀ ਘਰੇ ਸਾਰਾ ਜੋ ਗਹਿਣਾ ਗੱਟਾ ਲਿਆਂਦਾ ਸੀ, ਬੇਟੀ ਦਾ ਕੋਈ ਦਾਜ ਸੀ, ਬਿਸਤਰੇ ਬੁਸਤਰੇ ਲਿਆਂਦੇ ਸੀ, ਸਾਰਾ ਕੁਛ ਰੱਖਿਆ ਹੋਇਆ ਸੀ ਘਰੇ। ਅਤੇ ਆ ਗਏ ਵੀਰ ਜੀ, ਸਾਡੇ ਨਾਲ ਹੱਥੋਂ ਪਾਈ ਕੀਤੀ, ਕੱਪੜੇ ਪਾੜੇ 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 ਅਤੇ ਇੱਕ ਛੋਟਾ ਬੇਬੀ ਸੀ, ਇੱਕ ਮੇਰੀ ਭੈਣ ਜ਼ਖਮੀ ਹੋ ਗਈ, ਉਹਨੂੰ ਦਾਖਲ ਕੀਤਾ। ਅਸੀਂ ਕਹਿੰਦੇ ਹਾਂ ਕਿ ਇਹੋ ਜਿਹੇ ਗੁੰਡਿਆਂ ਨੂੰ ਸਜ਼ਾ ਦਿੱਤੀ ਜਾਵੇ, ਕਿਸੇ ਦੀ ਧੀ ਭੈਣ ਦੇ ਵਿਆਹ 'ਤੇ ਇਹੋ ਜਿਹਾ ਕੰਮ ਨਾ ਹੋਵੇ। ਅਸੀਂ ਇਹੀ ਮੰਗਦੇ ਹਾਂ ਬਸ, ਸਾਡੀ ਬੇਨਤੀ ਇਹੀ ਹੈ ਸਰਕਾਰ ਅੱਗੇ ਬਸ।
ਇਹ ਜੀ ਕੋਟਲੀ ਸੰਘਰ ਪਿੰਡ ਹੈਗਾ ਜੀ। ਇੱਥੇ ਰਘੁਵੀਰ ਸਿੰਘ ਨਾਮ ਦੇ ਇੱਕ ਵਿਅਕਤੀ ਦੇ ਘਰੇ ਕਿਸੇ ਨਾਮਲੂਮ ਵਿਅਕਤੀਆਂ ਨੇ ਜਿਹੜਾ ਹੈਗਾ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਆ। ਫਿਲਹਾਲ ਅਸੀਂ ਮੌਕੇ ਤੇ ਪਹੁੰਚ ਕੇ ਜਿਹੜਾ ਹੈਗਾ ਕਿ ਮਦਈ ਪਰਿਵਾਰ ਦਾ ਬਿਆਨ ਰਿਕਾਰਡ ਕਰ ਰਹੇ ਹਾਂ। ਫਿਰ ਉਸ ਦੇ ਮੁਤਾਬਕ ਜੋ ਹੋਊਗਾ, ਫੈਕਟ ਸਾਹਮਣੇ ਆਉਣਗੇ, ਉਸ ਦੇ ਬਿਹਾਫ ਤੇ ਅਸੀਂ ਕਾਰਵਾਈ ਕਰਾਂਗੇ। ਨਹੀਂ, ਫਿਲਹਾਲ ਹਜੇ ਸਾਡੇ ਸਾਹਮਣੇ ਨਹੀਂ ਮਾਮਲੇ 'ਚ ਕੁਛ ਆਇਆ, ਲੇਕਿਨ ਇਨਵੈਸਟੀਗੇਸ਼ਨ ਦੌਰਾਨ ਅਗਰ ਕੋਈ ਸਾਹਮਣੇ ਗੱਲ ਆਉਂਦੀ ਹੈ ਤਾਂ ਅਸੀਂ ਜ਼ਰੂਰ ਉਸ ਨਾਲ ਰਿਗਾਰਡਿੰਗ ਤੁਹਾਡੇ ਨਾਲ ਸ਼ੇਅਰ ਕਰਾਂਗੇ।
SMZ news Punjab ਲਈ ਸ੍ਰੀ ਮੁਕਤਸਰ ਸਾਹਿਬ ਤੋਂ ਅਨਮੋਲ ਸਿੰਘ ਬੜਿੰਗ ਦੀ ਰਿਪੋਰਟ।